ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤ ਦੇ ਸਹਿਯੋਗ ਦੇ ਨਾਲ ਸ੍ਰੀ ਅਨੰਦ ਫਤਿਹਦੀਪਸ ਨੂੰ ਸਮਰਪਿਤ ਗੁਰਦੁਆਰਾ ਫਤਿਹਗੜ੍ਹ ਸਾਹਿਬ ਫਤਿਹ ਇਤਿਜੰਗ ਚੱਪੜਚਰੀ ਤੋਂ ਵਿਸ਼ਾਲ ਨਗਰ ਕੀਰਤਨ ਦੇ ਰੂਪ ਦੇ ਵਿੱਚ ਮਾਰਚ ਫਤਿਹਗੜ੍ਹ ਸਾਹਿਬ ਵਿਖੇ ਪਹੁੰਚਣ ਤੇ ਸੰਗਤਾਂ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ ਵਿਸ਼ਾਲ ਮਾਰਚ ਦੇ ਲਈ ਵੱਖ-ਵੱਖ ਥਾਵਾਂ ਤੇ ਸੰਗਤ ਤੇ ਦੁਕਾਨਦਾਰਾਂ ਵੱਲੋਂ ਸਜਾਵਟੀ ਗੇਟ ਬਣਾ ਕੇ ਮਾਰਚ ਦਾ ਸਵਾਗਤ ਕੀਤਾ ਗਿਆ ਇਸੇ ਦੌਰਾਨ ਗੁਰਦੁਆਰਾ ਫਤਿਹਗੜ੍ਹ ਸਾਹਿਬ ਵਿਖੇ ਢਿੱਲੇ ਤੇ ਹੈੱਡ ਗ੍ਰੰਥੀ ਪੰ aí ਹਰਪਾਲ ਸਿੰਘ ਵੱਲੋਂ ਸਰਹੰਦ ਫਤਿਹ ਦਿਵਸ ਤੇ ਕੌਮ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ ਗਈ। ਉਤੇ ਹੀ ਗੱਲਬਾਤ ਕਰਦੇ ਆਂ ਹੈੱਡ ਗ੍ਰੰਥੀ ਭਾਈ ਹਰਪਾਲ ਸਿੰਘ ਨੇ ਕਿਹਾ ਕਿ ਖਾਲਸਾ ਪੰਥ ਦਾ ਗੌਰਵਮਈ ਇਤਿਹਾਸ ਦਾ ਅੱਜ ਦਿਹਾੜਾ ਮਨਾਇਆ ਜਾ ਰਿਹਾ ਹੈ। ਪੰਥ ਦੇ ਮਹਾਨ ਜਰਨੈਲ ਦਸਮੇਸ਼ ਪਿਤਾ ਗੁਰੂਬਿੰਦ ਸਿੰਘ ਸਾਹਿਬ ਜੀ ਦੇ ਬਖਸ਼ਿਸ਼ ਦੇ ਪਾਤਰ ਬਾਬਾ ਬੰਦਾ ਸਿੰਘ ਬਹਾਦਰ ਦੇ ਅੱਜ 12 ਮਈ 1710 ਨੂੰ ਚੱਪੜਚੀੜੀ ਦੇ ਮੈਦਾਨ ਵਿੱਚ 40 ਸਿੱਖਾਂ ਨੂੰ ਇਕੱਠਾ ਕਰਕੇ ਮੁਗਲ ਹਕੂਮਤ ਦੀਆਂ ਜੜਾਂ ਹਿਲਾ ਦਿੱਤੀਆਂ ਸੀ। ਸਿਤਮਾ ਦੀ ਧਰਤੀ ਸਰਹੰਦ ਨੂੰ ਸ਼੍ਰੀਫਤ ਅੱਗੇ ਘੜ ਸਹਿ ਬਣਾਇਆ ਸੀ ਖਾਲਸਾ ਰਾਜ ਸਥਾਪਿਤ ਕੀਤਾ ਸੀ ਖਾਲਸਾ ਰਾਜ ਦੇ ਸਿੱਕੇ ਚੜਾਏ ਸੀ ਅਤੇ ਕ੍ਰੀ ਅਛੇ ਵਰੇ ਤੱਕ ਖਾਲਸਾ ਰਾਜ ਚਾਪਿਤ ਰਿਹਾ ਸੀ ਇਸ ਦਿਹਾੜੇ ਨੂੰ 12 ਤੋਂ 14 ਮਈ ਤੱਕ ਸ਼ਰਧਾ ਤੇ ਧੂਮ ਧਾਮ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸੰਗਤਾਂ ਮਨਾ ਰਹੀਆਂ ਨੇ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਗਲਗੀਰ ਪਾਤਸ਼ਾਹ ਸਭ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਡਲਾ ਦੀ ਕੁਰਬਾਨੀ ਧੰਨ ਬਾਬਾ ਜ਼ੋਰਾਵਰ ਸਿੰਘ ਬਾਬਾ ਫਤੇ ਸਿੰਘ ਮਾ ਗੁਜਰੀ ਜੀ ਦੀ ਸ਼ਹਾਦਤ ਜਿਹਨੇ ਐਸੀ ਸਪਿਰਿਟ ਪੈਦਾ ਕੀਤੀ ਐ ਸਾ ਜਜ਼ਬਾ ਪੈਦਾ ਕੀਤਾ ਕਲਗੀਧਰ ਪਾਤਸ਼ਾਹ ਜੀ ਦੇ ਨਿਵਾਜੇ ਹੋਏ ਗੁਰੂ ਕੇ ਜਰਨੈਲ ਖਾਲਸਾ ਪੰਥ ਦੇ ਪਹਿਲੇ ਬਾਦਸ਼ਾਹ ਬਾਬਾ ਬੰਦਾ ਸਿੰਘ ਬਹਾਦਰ ਸਿੱਤਮਾ ਦੀ ਨਗਰੀ ਜੁਲਮਾਂ ਦੀ ਨਗਰੀ ਸਰਹੰਦ ਦੇ ਉੱਤੇ ਤਾਵਾ ਬੋਲਦੇ ਆ ਚੱਪੜਚੀੜੀ ਦੇ ਮੈਦਾਨ ਦੇ ਵਿੱਚ ਪੰਥ ਨੂੰ ਇਕੱਠਿਆਂ ਕਰਦੇ 40000 ਸਿੱਖ ਉਸ ਜਰਨੈਲ ਦੀ ਅਗਵਾਈ ਚ ਇਕੱਠਾ ਹੁੰਦਾ ਜਿਹੜਾ ਗੁਰੂ ਦਾ ਬੰਦਾ ਹੈ ਗੁਰੂ ਦੇ ਬੰਦੇ ਦੀ ਅਗਵਾਈ ਦੇ ਵਿੱਚ ਪੰਥ ਨੇ ਜज्ਬੇ ਤੇ ਜਹੋ ਜਲਾਲ ਨਾਲ ਇਸ ਧਰਤੀ ਤੇ ਸਿਰਾਂ ਦੀ ਭੇਟਾ ਦੇ ਕੇ ਇਸ ਧਰਤੀ ਨੂੰ ਨਮਸਕਾਰ ਕੀਤੀ ਜਿੱਥੇ ਗੁਰੂ ਦੇ ਲਾਲਾਂ ਦਾ ਲਹੂ ਡੁੱਲਿਆ ਸੀ ਸੋ ਉਹ ਫਤੇ ਦੇਵਸੋ ਖਾਲਸਾ ਰਾਜ ਦਾ ਸਾਜਨਾ ਦਿਵਸ ਬੜੀ عقੀਦਤ ਸ਼ਰਦਾ ਨਾਲ ਸਮੁੱਚੇ ਪੰਥ ਨੂੰ ਨਾਲ ਲੈ ਕੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਪਿਆਰ ਸ਼ਰਦਾ ਨਾਲ ਮਨਾ ਰਹੀ ਹੈ ਸਵੇਰੇ ਫਤੇ ਜੰਗ ਸਾਹਿਬ ਚੱਪੜ ਚਿੜੀ ਦਾ ਮੈਦਾਨ ਜਿੱਥੇ ਵਜੀਦੇ ਦਾ ਅੱਜ ਦੇ ਦਿਨ ਅੰਤ ਕੀਤਾ ਗਿਆ ਸੀ ਉਸ ਜਗ੍ਹਾ ਤੋਂ ਫਤੇ ਮਾਰਚ ਸ਼ੁਰੂ ਹੋਇਆ ਕੌਮੀ ਜਹੋ ਜਲਾਲ ਦੇ ਨਾਲ ਨੌਜਵਾਨ ਕੱਕਾ ਖੇਲਦੇ ਹੋਏ ਚਿਕਾਰਿਆਂ ਦੀ ਗੂੰਜ ਦੇ ਅੰਦਰ ਨਗਾਰਿਆਂ ਦੀ ਗੂੰਜ ਦੇ ਅੰਦਰ ਮਾਰਚ ਇਸ ਸਥਾਨ ਤੇ ਪਹੁੰਚਿਆ ਜਿਸ ਧਰਤੀ ਦੇ ਉੱਤੇ ਜ਼ੁਲਮੀ ਰਾਜ ਦੇ ਕਿੰਗਰੇ ਅਸਮਾਨ ਨੂੰ ਛੁੰਦੇ ਸੀ ਉਹਨਾਂ ਕਿੰਗਰਿਆਂ ਨੂੰ ਮਿੱਟੀ ਚ ਮਿਲਾ ਕੇ ਇਹ ਟਿੱਬੇ ਬਣਾ ਦਿੱਤਾ ਉਹਨਾਂ ਟਿੱਬਿਆਂ ਦੀ ਹਿੱਕ ਦੇ ਉੱਤੇ ਖਾਲਸਾ ਪੰਥ ਨੇ ਨਿਸ਼ਾਨ ਸਾਹਿਬ ਚੁਲਾਇਆ ਉਸੇ ਹਸਰਤ ਨੂੰ ਆਪਣੇ ਸੀਨੇ 'ਚ ਲੈ ਕੇ ਅੱਜ ਫੇਰ ਉਹ ਮਾਰਚ ਸੰਪੂਰਨ ਹੋਇਆ ਨਿਸ਼ਾਨ ਸਾਹਿਬ ਚੁਲਾਇਆ ਗਿਆ ਕੱਲ ਨੂੰ ਅ ਅੰਤਰਰਾਸ਼ਟਰੀ ਪੱਧਰ ਦੇ ਕਤਕਾ ਮੁਕਾਬਲੇ ਹੋਣਗੇ ਪਰਸੋਂ ਨੂੰ ਦੀਵਾਨ ਸੱਜਣਗੇ ਸੋ 12 13 14 ਮਈ 1710 ਨੂੰ ਇਹ ਕੌਤਕ ਵਰਤਾਇ ਸੀ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਨੇ ਅੱਜ ਉਸੇ ਤਰ੍ਹਾਂ 12 13 14 ਮਈ ਨੂੰ ਖਾਲਸਾ ਪੰਥ ਦੀ ਇਕੀਦਤ ਭਾਵਨਾ ਤਜਵੀਦ ਦੇ ਨਾਲ ਸ਼੍ਰੀ ਫਤੇਗਰ ਸਾਹਿਬ ਦੀ ਧਰਤੀ ਤੇ ਪਤੇ ਦਿਵਸ ਮਨਾ ਰਿਆ ਸਭ ਨੂੰ ਬਹੁਤ ਬਹੁਤ ਮੁਬਾਰਕ ਹੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਾਪਾ ਬੰਦਾ ਸਿੰਘ ਬਹਾਦਰ ਜੀ ਨੂੰ ਯਾਦ ਕਰਦੇ ਹੋਏ ਚੌਪਰ ਛੜੀ ਦੇ ਮੈਦਾਨ ਤੋਂ ਸ਼ਹੀਦੋ ਜਲ ਸਾਹਿਬ ਜੀ ਦੇ ਭੋਗ ਉਪਰੰਤ ਇੱਕ ਨਗਰ ਕੀਰਤਨ ਜਿਹੜਾ ਅਸਰ ਆਇਆ ਗਿਆ। ਔਕਲਕ ਪੜਾ ਲੰਗਦਾ ਹੋਇਆ ਨਕ ਕੀਰਤਨ ਕੋਪਰਾ ਸ਼੍ਰੀ ਫਤੇਗਰ ਸਾਹਿਬ ਜੀ ਵਿਦਿਆਦੀ ਧਰਤੀ ਤੇ ਆ ਕੇ ਸਮਾਪਤ ਹੋ ਰਿਹਾ ਇਹ ਥੇ ਸਭਾ ਜਿੱਥੇ ਆਪਾਂ ਆਏ ਸਾਲ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਯਾਦ ਕਰਦੇ ਹੋਏ ਉਹਨਾਂ ਦਿਹਾੜਾ ਬਣਾਉਂਦੇ ਹੋਏ ਕਿਉਂਕਿ ਇਹ ਰਮਤਾ ਜਿਹੜੀ ਸਿੱਖ ਰਾਜ ਦੀ ਇਹ ਬਾਬਾ ਜੀ ਦੁਆਰਾ ਕੀਤੀ ਗਈ ਛੱਕਾ ਜਿਹੜਾ ਉੱਚਾ ਗਿਆ ਕਿਸਾਨਾਂ ਨੂੰ ਮਾਲਕੀ ਦੇ ਹੱਕ ਦਿੱਤੇ ਗਏ ਸਿੱਖ ਰਾਜ ਵਿੱਚ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਇਹ ਬਾਬਾ ਜੀ ਦੁਆਰਾ ਕੀਤੀਆਂ ਗਈਆਂ ਆ ਜਦੋਂ ਉਹਨਾਂ ਨੂੰ ਯਾਦ ਕਰਦੇ ਹੋਏ ਸਮੁੱਚੀ ਸੰਗਤ ਹੈ ਜਿਹੜੀ ਤੇ ਇਹਦੇ ਵਿੱਚ ਸ਼ਾਮਲ ਹੋ ਰਹੀ ਹੈ ਮੈਂ ਧੰਨਵਾਦ ਕਰਦਾ ਸ਼ੋਹਨੀ ਗੁਰਦਵਾਰਾ ਪ੍ਰਬੰਧਕ ਕਮੇਟੀ ਦਾ ਜਿਨ੍ਹਾਂ ਦਾ ਇਹ ਫਰਜ਼ ਵੀ ਬਣਦਾ ਔਰ ਹਰ ਸਾਲ ਆਪਣਾ ਫਰਜ਼ ਨਿਭਾਉਂਦੀ ਵੀ ਹੈ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜਿਹੜੇ ਪ੍ਰਧਾਨ ਨੇ ਸ਼ੋਹਨੀ ਕਮੇਟੀ ਦੇ ਉਹਨਾਂ ਦਾ ਬੜਾ ਵੱਡਾ ਯੋਗਦਾਨ ਰਿਹਾ ਇਸ ਸਾਲ ਔਰ ਇਸ ਸਾਲ ਵੀ ਬਹੁਤ ਵੱਡਾ ਯੋਗਦਾਨ ਆ ਮੈਂ ਸਮਝੀ ਸਕਦਾ ਫਿਰ ਆਪਣੇ ਦੁਆਰਾ ਸ਼ਰੋਬਨੀ ਅਕਾਲੀ ਨਾਲ ਦੁਆਰਾ ਸਾਰਿਆਂ ਦੇ ਦਰਵਾਜ਼ਾ ਖੁੱਲਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਰਾਂਤ ਫਤਿਹ ਦੇ ਮੌਕੇ ਅ ਸਮੂਚੀ ਸੰਗਤ ਬੜੀ ਵੱਡੀ ਬਟਾ ਤੇ ਇਕੱਤਰ ਹੋ ਕੇ ਚੱਪੜਕੀ ਦੇ ਮੈਦਾਨਾ ਤੋਂ ਨਗਰ ਕੀਰਤਨ ਅੱਜ ਦੇ ਦੁਆਰਾ ਸ਼੍ਰੀ ਫਤਿਹਗੜ ਸਾਹਿਬ ਵੀ ਪਹੁੰਚੇ ਕਿਉਂਕਿ ਜੋ ਮਹਾਨ ਇਤਿਹਾਸ ਹੈ ਪਿਛਲੇ ਸਮੇਂ ਜੋ ਇਸ ਧਰਤੀ ਦੇ ਉੱਤੇ ਜਦੋਂ ਬਾਬਾ ਜਰਵਰ ਸਿੰਘ ਬਾਬਾ ਫਤੇ ਸਿੰਘ ਤੇ ਮਾਤਾ ਵੀਜੀਤੌਰ ਫੌਂਡ ਹੋ ਲਿਆ ਉਸ ਤੋਂ ਬਾਅਦ ਬਾਬਾ ਦੰਦਾ ਸਿੰਘ ਦੀ ਬਹਾਦਰ ਨਦੀਰ ਦੀ ਧਰਤੀ ਤੋਂ ਚਲ ਕੇ ਸੰਦੌਰੇ ਨੂੰ ਹੁੰਦੇ ਹੋਏ ਰੋੜ ਦੀ ਧਰਤੀ ਤੇ ਜਾ ਕੇ ਚੱਪੜਚੀੜ ਦੇ ਮਲਾਣਾ ਦੇ ਵਿੱਚ ਜਿਸ ਜ਼ਾਲਮ ਨੇ ਇਸ ਧਰਤੀ ਦੇ ਉੱਤੇ ਉਸ ਸਮੇਂ ਜ਼ਬਰ ਔਰ ਜ਼ੁਲਮ ਕੀਤਾ ਵਜ਼ੀਰ ਖਾਨ ਨੇ ਉਸ ਨਾਲ ਉੱਤੇ ਬੜੀ ਵੱਡੀ ਲੜਾਈ ਤੋਂ ਬਾਅਦ ਉਸ ਨੂੰ ਚੱਪੜ ਚਿੜੀ ਦੇ ਮੈਦਾਨਾਂ ਦੇ ਵਿੱਚ ਸੋਧਿਆ ਗਿਆ ਔਰ ਉਸ ਤੋਂ ਬਾਅਦ ਇਸ ਧਰਤੀ ਤੇ ਆ ਕੇ ਸਰੰਦ ਦੇ ਪਾਏ ਔਰ ਇਸ ਧਰਤੀ ਦੇ ਜਿੱਥੇ ਵजीर खान ਨੇ ਜ਼ੁਲਮ ਕੀ ਤਰ੍ਹਾਂ ਜਬਰ ਕੀਤਾ ਸੀ ਉਸ ਧਰਤੀ ਦੇ ਉੱਤੇ ਆ ਕੇ ਖਾਲਸਾਈ ਰਾਜ ਦੇ ਝੰਡੇ ਲਹਿਰਾਏ ਸਮਾਂ ਸਮਝਦਾ ਅੱਜ ਸਮੁੱਚੀ ਕੌਮ ਜਿੱਥੇ ਇਸ ਸਰੰਦ ਫਤਿਹ ਦਿਵਸ ਦੇ ਉੱਤੇ ਅੱਜ ਇਸ ਦਿਹਾੜੇ ਦੇ ਵਿੱਚ ਇਕੱਤਰ ਹੋਈ ਹੈ ਔਰ ਉਸ ਸਮੇਂ ਨੂੰ ਯਾਦ ਕਰਦੀ ਹੈ ਕਿ ਉਸ ਸਮੇਂ ਜਦੋਂ ਚਾਰੇ ਪਾਸੇ ਜਿਹੜੇ ਉਸ ਸਮੇਂ ਦੇ ਹੁਕਮਰਾਨ ਸੀ ਉਹ ਜ਼ੁਲਮ ਕਰ ਰਹੇ ਸੀ ਜ਼ਬਰ ਕਰ ਰਹੇ ਸੀ ਉਹਨਾਂ ਦਾ ਖਾਤਮਾ ਬਾਬਾ ਜਵਨ ਬਾਬਾ ਬੰਦਾ ਸਿੰਘ ਜੀ ਭਹਾਦਰ ਔਰ ਉਹਨਾਂ ਦੇ ਜਿੰਨੇ ਵੀ ਸਾਥੀ ਸਿੰਘ ਸੀ ਜਿਨ੍ਹਾਂ ਨੇ ਬੜੀਆਂ ਵੱਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਆ ਰਸਤਿਆਂ ਦੇ ਵਿੱਚ ਇਸ ਸਥਾਨ ਦੇ ਉੱਤੇ ਔਰ ਕੁਰਬਾਨੀਆਂ ਜੀ ਕਿ ਇਸ ਕੌਮ ਨੂੰ ਆ ਸਮੁੱਚੇ ਸਿੱਖ ਜਗਤ ਨੂੰ ਸਮੁੱਚੇ ਪੰਜਾਬੀਅਤ ਨੂੰ ਉਹਨਾਂ ਦੇ ਹੁਕਮਰਾਨਾਂ ਦੇ ਜੰਜਾਲ ਦੇ ਵਿੱਚੋਂ ਮੋਢੀ ਪਤਾਂ ਸੋ ਅਸੀਂ ਅੱਜ ਵੀ ਉਸ ਮਹਾਨ ਸ਼ੀਤਾਂ ਨੂੰ ਸਾਰਿਆਂ ਨੂੰ ਜਿੱਦੇ ਸਜਦਾ ਕਰਦੇ ਆਂ ਪ੍ਰਣਾਮ ਕਰਦੇ ਆਂ ਉਥੇ ਅੱਜ ਦੇ ਦਿਨ ਦੇ ਉੱਤੇ ਸੂਚੀ ਪਾਉਣ ਨੂੰ ਸੀ ਮੁਬਾਰਕਬਾਦ ਵੀ ਦਿੰਦੇ ਆਂ ਕਿ ਇਸ ਦਿਹਾੜੇ ਦੇ ਉੱਤੇ ਜਦੋਂ ਖਾਸਾ ਪੰਥ ਦੇ ਜਿਹੜਾ ਇਸ ਧਰਤੀ ਦੇ ਉੱਤੇ ਸੰਘਰਸ਼ ਪੱਤੇ ਕਰਕੇ ਜਿਹੜਾ ਨਿਸ਼ਾਨ ਸੱਜ ਲਾਇਆ ਗਿਆ